ਪੰਜਾਬ ਦੇ ਵਿੱਚ ਲਗਾਤਾਰ ਲੁੱਟਾਂ ਘੁਆਂ ਦੇ ਮਾਮਲੇ ਵੱਧਦੀ ਜਾ ਰਹੇ ਨੇ ਸੁਣ ਲੈ ਕੇ ਬੀਤੇ ਦਿਨੀ ਮਰੰਡਾ ਤੇ ਵਿੱਚ ਐਕਸੈਸ ਬੈਂਕ ਦੇ ਬਾਹਰ ਇੱਕ ਵੱਡੀ ਲੁੱਟ ਹੋਈ ਸੀ ਜਿਸ ਤੋਂ ਬਾਅਦ ਪੁਲਿਸ ਨੇ ਅੱਜ ਉਸ ਕੇਸ ਨੂੰ ਟ੍ਰੈਕ ਕਰਕੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਤੋਂ ਕੋਲੋਂ ਲੁੱਟਿਆ ਹੋਇਆ ਪੈਸਾ ਵੀ ਪੁਲਿਸ ਵੱਲੋਂ ਬਰਾਮਦ ਕਰ ਲਿਆ ਇਸ ਨੂੰ ਲੈ ਕੇ ਤੁਸੀਂ ਸੁਣੋ ਸੀਨੀਅਰ ਅਫਸਰ ਨੇ ਇਸ ਬਾਰੇ ਕੀ ਕਿਹਾ ਹਾਂਜੀ 28 3 24 28 ਤਰੀਕ ਨੂੰ ਸ਼ਾਮ ਦੇ ਤਕਰੀਬਨ 7:30 ਵਜੇ ਸਿਟੀ ਮੁਰਿੰਡਾ ਦੇ ਏਰੀਆ ਦੇ ਵਿੱਚ ਇੱਕ ਵਾਰਦਾਤ ਹੋਈ ਸੀ ਜਿਦੇ ਚ ਸੰਦੀਪ ਸਿੰਘ ਨਾਮ ਦੇ ਵਿਅਕਤੀ ਕੋਲੋਂ 1,44,000 ਦੀ ਜਿਹੜੀ ਖੋਹ ਹੋਈ ਸੀ ਉਹਦੇ ਹੱਥ ਤੇ ਦਾਤ ਮਾਰ ਕੇ ਉਹਦੇ ਤੋਂ ਜਿਹੜਾ ਪੈਸਿਆਂ ਵਾਲਾ ਬੈਗ ਖੋਹ ਕੇ ਲੈ ਗਈ ਸੀ ਸੋ ਇਸ ਟੀਮ ਦੇ ਵਿੱਚ ਮਾਨਯੋਗ ਐਸਐਸਪੀ ਸ਼੍ਰੀ ਗੁਲਨੀਤ ਸਿੰਘ ਖੁਰਾਨਾ ਆਈਪੀਐਸ ਜੀ ਦੀ ਡਾਇਰੈਕਸ਼ਨਸ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਆ ਸਾਡੀ ਟੀਮ ਵੱਲੋਂ ਇੱਕ ਸਫਲਤਾ ਇਸ ਅਹਿਮ ਕੇਸ ਦੇ ਵਿੱਚ ਹਾਸਲ ਹੋਈ ਹੈ ਕਿ ਅਸੀਂ 24 ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਟ੍ਰੇਸ ਕਰਕੇ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ ਆ। ਹਾਂਜੀ ਇਹ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀ ਟੀਮ ਸਾਡੀ ਗਠਿਤ ਕੀਤੀ ਗਈ ਸੀ ਜਿਦੇ ਵਿੱਚ ਮੇਰੀ ਨਿਗਰਾਨੀ ਦੇ ਹੇਠ ਐਸਪੀਡੀ ਰੁਪਿੰਦਕੁਰਸਾ ਉਹਨਾਂ ਦੀ ਨਿਗਰਾਨੀ ਦੇ ਹੇਠ ਸਾਡੇ ਨਾਲ ਡੀਐਸਪੀ ਸਾਹਿਬ ਨੇ ਡੀਐਸਪੀ ਮੁਰੰਡਾ ਇਨਚਾਰਜ ਆਪਣੇ ਕੋਲੇ ਸੀਆਈ ਨੇ ਮਨਫੁੱਲ ਸਿੰਘ ਔਰ ਐਸਐਚਓ ਜਿਹੜੇ ਹੈਗੇ ਨੇ ਸਿਟੀ ਮੁਰੰਡਾ ਇਹ ਟੀਮ ਗਠਿਤ ਕੀਤੀ ਸੀ। ਤੋਂ ਸਾਰਿਆਂ ਨੇ ਟੈਕਨੀਕੀ ਐਂਡ ਹਿਊਮਨ ਇੰਟੈਲੀਜੈਂਸ ਦੇ ਆਧਾਰ ਤੇ ਅਸੀਂ ਕੰਮ ਕਰਦਿਆਂ ਨੇ ਪਹਿਲਾਂ ਇਹਨੂੰ ਟ੍ਰੇਸ ਕੀਤਾ। ਪ੍ਰੈਸ ਕਰਕੇ ਤੇ ਫਿਰ ਇਹਨਾਂ ਨੂੰ ਫੌਰੀ ਤੌਰ ਤੇ ਜਿਹੜੀ ਹੈਗੀ ਹੈ ਇਹਦੇ ਚ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਇਹਦੇ ਚ ਚਾਰ ਜਿਹੜੇ ਨੇ ਦੋਸ਼ੀ ਗ੍ਰਿਫਤਾਰ ਸਾਡੇ ਵੱਲੋਂ ਕੀਤੇ ਗਏ ਨੇ ਜਿਦੇ ਚ ਇਹਨਾਂ ਦਾ ਸਰਗਨਾ 메ਨ ਬੰਦਾ ਜਸਕਰਨ ਸਿੰਘ ਇਲियस ਮੰਤਰੀ ਉਹ ਹੈਗਾ ਡੂਮਸ਼ੇਰੀ ਪਿੰਡ ਦਾ ਰਹਿਣ ਵਾਲਾ ਇਹਦੇ ਨਾਲ ਵਰਿੰਦਰ ਇਲियस ਗੋਲਾ ਤੀਜਾ ਬੰਦਾ ਹੈ ਮਨਿੰਦਰ ਇਲियस ਦੇਵੀ ਔਰ ਚੌਥਾ ਜਿਹੜਾ ਹੈਗਾ ਜਗਦੀਪ ਇਲियस ਦੀਪੂ ਇਹ ਚਾਰ ਜਿਹੜੇ ਹੈਗੇ ਨੇ ਦੋਸ਼ੀ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਦੋ ਦੋਸ਼ੀਆਂ ਨੂੰ ਅਸੀਂ ਕੱਲ ਸ਼ਾਮ ਨੂੰ ਗ੍ਰਿਫਤਾਰ ਕਰ ਲਿਆ ਸੀ ਦੋਵਾਂ ਨੂੰ ਅਸੀਂ ਅੱਜ ਕੀਤਾ ਗ੍ਰਿਫਤਾਰ ਤੇ ਹਾਂਜੀ ਇਹਨਾਂ ਚੋਂ ਇੱਕ ਦੋਸ਼ੀ ਤੇ ਹੈਗਾ ਜੀ ਇਹ ਅਪਰਾਧਿਕ ਪਿਛੋਕੜ ਜਿਹੜਾ ਮਨਿੰਦਰ ਐਬੀਐਸ ਦੇਵੀ ਹੈ ਕੜੂਏ ਪਿੰਡ ਦਾ ਰਹਿਣ ਵਾਲਾ ਇਹਦੇ ਤੇ ਮੁਕੱਦਮਾ ਨੰਬਰ 152 2023 ਦੇ ਵਿੱਚ ਖਰੜ ਥਾਣੇ ਦੇ ਵਿੱਚ ਦਰਜ ਹੋਇਆ ਇਹਦੇ ਚੋਂ ਜਿਹੜੇ ਅੱਜ ਦੋਸ਼ੀ ਗ੍ਰਿਫਤਾਰ ਹੋਏ ਨੇ ਉਹ ਹੋਏ ਨੇ ਮੰਡੋਲੀ ਤੋਂ ਔਰ ਜਿਹੜੇ ਕੱਲ ਦੋ ਦੋਸ਼ੀ ਗ੍ਰਫਤਾਰ ਹੋਏ ਨੇ ਉਹ ਸਾਨੂੰ ਬਸਟੈਂਡ ਤੋਂ ਖੂਫੀਆ ਇਨਫੋਰਮੇਸ਼ਨ ਦੇ ਆਧਾਰ ਤੇ ਔਰ ਇਹਨਾਂ ਕੋਲੋਂ 1 ਲੱਖ ਰੁਪਏ ਦੀ ਜਿਹੜੀ ਹੈਗੀ ਹੈ ਰਿਕਵਰੀ ਅਸੀਂ ਕਰਾ ਚੁੱਕੇ ਹਾਂ ਔਰ ਇਹਦੇ ਚ ਇੱਕ ਅਹਿਮ ਚੀਜ਼ ਹੈ ਕਿ ਇਹ ਜਿਹੜਾ ਸੰਦੀਪ ਸਿੰਘ ਹੈ ਕੰਪਲੇਨੈਂਟ ਜਿਹੜਾ ਵਿਕਟਿਮ ਜਿਹਦੇ ਕੋਲੋਂ ਖੋਹ ਕੀਤੀ ਗਈ ਸੀ ਇਹ Airtel ਦੀ ਜਿਹੜੀ ਹੈਗੀ ਹੈ ਕੰਪਨੀ Airtel ਦੀ ਇਹਨਾਂ ਦਾ Airtel Money ਕਰਕੇ ਇਹਨਾਂ ਦੀਆਂ ਦੁਕਾਨਾਂ ਨੇ ਉੱਥੇ ਕੰਮ ਕਰਦਾ ਇਹਨੇ ਪੂਰੇ ਦਿਨ ਦੇ ਵਿੱਚ ਕੈਸ਼ ਇਕੱਠਾ ਕਰਨਾ ਹੁੰਦਾ ਹੈ ਕੈਸ਼ ਇਕੱਠਾ ਕਰਕੇ ਉਸ ਤੋਂ ਬਾਅਦ ਇਹ Axis Bank ਦੇ ਵਿੱਚ ਜਮਾ ਕਰਾਉਂਦਾ ਸੋ ਸੰਦੀਪ ਦੇ ਨਾਲ ਜਸਕਰਨ ਕੰਮ ਕਰ ਰਿਹਾ ਸੀ ਉਸੇ ਫਰਮ ਦੇ ਵਿੱਚ ਇਹਦੇ ਨਾਲ ਤੇ ਇਹਨਾਂ ਦਾ ਜਿਹੜਾ ਇਮੀਡੀਏਟ ਹੈਡਸ ਯੂ ਹੈ ਰੋਹਿਤ ਇਹ ਦੋਨੋਂ ਬੰਦੇ ਉਹਦੇ ਇੱਕੋ ਏਜੰਸੀ ਦੇ ਲਈ ਕੰਮ ਕਰ ਰਹੇ ਸੀ ਉਦੋਂ ਇਹਨੂੰ ਸਾਰੀ ਜਾਣਕਾਰੀ ਸੀ ਸੋ ਜਸਕਰਨ ਸਿੰਘ ਨੂੰ ਜਿਹੜੀ ਇਹਦੀ ਜਾਣਕਾਰੀ ਸੀ ਵੀ ਇਹਨੇ ਸ਼ਾਮ ਨੂੰ ਇਹਨਾਂ ਕੈਸ਼ ਇਕੱਠਾ ਕਰਨਾ ਹੈ ਤੇ ਜੋ ਕਿ ਇਹਨੇ ਐਕਸੈਸ ਬੈਂਕ ਦੇ ਵਿੱਚ ਜਮਾ ਕਰਾਉਣਾ ਤਾਂ ਉਹਨੇ ਆਪਣੇ ਨਾਲ ਦੇ ਇੱਕ ਕੋ-ਅਕਿਊਜ਼ ਦੇ ਨਾਲ ਵਿਉਂਤਬੰਦੀ ਕੀਤੀ ਉਹਨੂੰ ਸਾਰੀ ਇਤਲਾਹ ਦਿੱਤੀ ਔਰ ਉਹਨੇ ਅੱਗੇ ਦੋ ਬੰਦੇ ਹਾਇਰ ਕਰਕੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਕੀ ਕਾਰਵਾਈ ਹੋ ਰਹੀ ਹੈ ਫਿਲਹਾਲ ਇਹਨਾਂ ਨੂੰ ਜੀ ਪੇਸ਼ ਕਰਨਾ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਇਹਦੇ ਚ ਜਿਹੜੀ ਹੈਗੀ ਅਸੀਂ ਰਿਕਵਰੀ ਮੋਟਰਸਾਈਕਲ ਰਿਕਵਰ ਕਰ ਚੁੱਕੇ ਹਾਂ ਜੋ ਵਾਰਦਾਤ ਦੇ ਵਿੱਚ ਵਰਤਿਆ ਗਿਆ ਔਰ ਇਹਦੇ ਨਾਲ ਹੀ ਮੋਟਰਸਾਈਕਲ ਦੇ ਨਾਲ ਜਿਹੜੀ ਅਸੀਂ ਕੈਸ਼ ਦੀ ਸਾਡੀ ਟੀਮ ਵੱਲੋਂ 1 ਲੱਖ ਦੀ ਰਿਕਵਰੀ ਕੀਤੀ ਗਈ ਹੈ ਜਿਹੜੀ ਦਾਤਰ ਜਿਹੜੀ ਦਾਤਰ ਉਹਦੇ ਮਾਰੀ ਸੀ ਹੱਥ ਤੇ ਦਾਤਰ ਮਾਰ ਕੇ ਬੈਕ ਹੋਇਆ ਸੀ ਉਹ ਦਾਤਰ ਹਲੇ ਰਿਕਵਰ ਕਰਾ ਰਹੀ ਹੈ